ਹਲਕਾ ਭੋਆ ਨੂੰ ਅਕਸਰ ਹੀ ਅਸੀਂ ਸੁਣਦੇ ਆਏ ਹਾਂ, ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਆਪਣਾ ਪਰਿਵਾਰ ਕਿਹਾ ਜਾਂਦਾ ਹੈ ਤੇ ਅਜਿਹਾ ਹੀ ਦੇਖਣ ਨੂੰ ਮਿਲਿਆ ਜਿੱਥੇ ਕਿ ਉਹਨਾਂ ਦੇ ਪਰਿਵਾਰ, ਉਹਨਾਂ ਦੇ ਹਲਕੇ ਭੋਏ ਦੇ ਵਿੱਚ ਇੱਕ ਬਜ਼ੁਰਗ ਮਹਿਲਾ ਜਿਹੜੀ ਹੈ ਬਿਮਾਰੀ ਦੇ ਕਾਰਨ ਬਿਮਾਰੀ ਦੇ ਨਾਲ ਜੂਝ ਰਹੀ ਸੀ, ਪਰ ਪੈਸਿਆਂ ਪੱਖੋਂ ਜਿਹੜਾ ਇਲਾਜ ਹੈ ਉਹ ਨਹੀਂ ਹੋ ਰਿਹਾ ਸੀ। ਤੇ ਜਦੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਨਿੱਜੀ ਹਸਪਤਾਲ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਗਰੀਬ ਮਹਿਲਾ ਨੂੰ, ਲੋੜਵੰਦ ਮਹਿਲਾ ਨੂੰ ਜਿਹੜਾ ਹੈ ਸਹਾਰਾ ਦਿੱਤਾ ਜਾਂਦਾ ਹੈ। ਉਹਨਾਂ ਦੀ ਲੋੜ ਨੂੰ ਦੇਖਦੇ ਹੋਏ ਉਹਨਾਂ ਨੂੰ ਨਿੱਜੀ ਆਰਥਿਕ ਸਹਾਇਤਾ ਜਿਹੜੀ ਹੈ ਉਹ ਦੇਣ ਦੇ ਲਈ ਨਿੱਜੀ ਹਸਪਤਾਲ ਦੇ ਵਿੱਚ ਪਹੁੰਚੇ ਤੇ ਉਹਨਾਂ ਨੂੰ ਕੁਝ ਰਾਸ਼ੀ ਜਿਹੜੀ ਹੈ ਉਹਨਾਂ ਵੱਲੋਂ ਦਿੱਤੀ ਜਾ ਰਹੀ ਹੈ ਤਾਂ ਜੋ ਉਹਨਾਂ ਦਾ ਇਲਾਜ ਜਿਹੜਾ ਹੈ ਉਹ ਹੋ ਸਕੇ। ਅਕਸਰ ਅਸੀਂ ਦੇਖਦੇ ਆਏ ਹਾਂ ਕਿ ਜੇਕਰ ਕਿਸੇ ਲੋੜਵੰਦ ਦੀ ਮੁਸੀਬਤ ਦੇ ਸਮੇਂ, ਔਖੇ ਸਮੇਂ ਦੇ ਵਿੱਚ ਜਿਹੜੀ ਹੈ ਸਹਾਇਤਾ ਕੀਤੀ ਜਾਵੇ ਤਾਂ ਉਹ ਫਿਰ ਇਨਸਾਨੀਅਤ ਨੂੰ ਬਰਕਰਾਰ ਰੱਖਣਾ ਹੁੰਦੀ ਹੈ ਤੇ ਇਨਸਾਨੀਅਤ ਦਾ ਇੱਕ ਪਹਿਲੂ ਜਿਹੜਾ ਹੈ ਉਹ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਜਿਹੜਾ ਹੈ ਉਹ ਦਿਖਾਇਆ ਗਿਆ ਹੈ, ਜਦੋਂ ਉਹਨਾਂ ਨੇ ਹਲਕਾ ਭੋਆ ਦੇ ਇਸ ਬਜ਼ੁਰਗ ਮਹਿਲਾ ਨੂੰ ਜਿਹੜਾ ਹੈ ਸਹਾਇਤਾ ਕਰਨ ਦੇ ਲਈ ਰਾਸ਼ੀ ਜਿਹੜੀ ਹੈ ਉਹਨਾਂ ਨੂੰ ਕੁਝ ਰਾਸ਼ੀ ਦਿੱਤੀ ਹੈ ਤਾਂ ਜੋ ਆਪਣਾ ਇਲਾਜ ਜਿਹੜਾ ਹੈ ਉਹ ਕਰਵਾ ਸਕਣ ਤੇ ਆਪਣੀ ਜ਼ਿੰਦਗੀ ਜਿਹੜੀ ਹੈ ਸੁਖਾਵੀਂ ਜੀ ਸਕਣ। ਤੇ ਇਸ ਦੌਰਾਨ ਜਦੋਂ ਗੱਲਬਾਤ ਕੀਤੀ ਗਈ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ ਹੋਰਾਂ ਨਾਲ, ਉਹਨਾਂ ਕੋਲ ਜਾਣਦੇ ਹਾਂ ਕਿ ਉਹ ਕਿਸ ਸੇਵਾ ਭਾਵ ਦੇ ਨਾਲ ਇਹ ਜਿਹੜੇ ਕੰਮ ਨੇ, ਕਿ ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਲੋਕ ਸੇਵਾ ਕਰ ਰਹੇ ਨੇ, ਇਹ ਕੀ ਸੇਵਾ ਭਾਵ ਉਹਨਾਂ ਦੇ ਮਨ ਦੇ ਵਿੱਚ ਆਉਂਦਾ ਹੈ ਜੋ ਲੋਕਾਂ ਦੀ ਹਮੇਸ਼ਾ ਹੀ 10 ਕਦਮ ਅੱਗੇ ਵੱਧ ਕੇ ਲੋਕਾਂ ਦੀ ਜਿਹੜੀ ਹੈ ਸਹਾਇਤਾ ਕਰਨ ਦੇ ਲਈ ਕਦੀ ਵੀ ਪਿੱਛੇ ਮੁੜ ਕੇ ਨਹੀਂ ਦੇਖਦੇ। ਤਾਂ ਹੀ ਲੋਕਾਂ ਵੱਲੋਂ ਉਹਨਾਂ ਨੂੰ ਗਰੀਬਾਂ ਦਾ ਮਸੀਹਾ ਵੀ ਕਿਹਾ ਜਾਂਦਾ ਹੈ, ਕਿਉਂਕਿ ਗਰੀਬਾਂ ਦੇ ਹੱਕ ਦੇ ਵਿੱਚ ਖੜਨਾ ਉਹਨਾਂ ਦੀ ਜਿਹੜੀ ਹੈ ਉਹ ਕਹਿੰਦੇ ਨੇ ਕਿ ਮੇਰੀ ਪਹਿਲਾ ਕਰਤੱਵ ਹੈ ਕਿ ਮੈਂ ਕਿਸੇ ਲਈ ਚੰਗੇ ਕੰਮ ਕਰ ਸਕਾਂ ਜਾਂ ਕਿਸੇ ਦੀ ਔਖੇ ਸਮੇਂ ਦੇ ਵਿੱਚ ਸਹਾਇਤਾ ਕਰ ਸਕਾਂ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਿੱਜੀ ਹਸਪਤਾਲ ਦੀਆਂ ਨੇ, ਜਿੱਥੇ ਜੋਗਿੰਦਰਪਾਲ ਜੀ ਹੋਰ ਪਹੁੰਚੇ ਨੇ ਤੇ ਉਸ ਮਹਿਲਾ ਨੂੰ ਜਿਹੜਾ ਹੈ, ਉਸ ਬਜ਼ੁਰਗ ਮਹਿਲਾ ਦੀ ਸਹਾਇਤਾ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ।
ਪਿੰਡ ਭੋਏ ਗਿਆ ਤੇ ਪਤਾ ਲੱਗਾ ਵੀ ਬੁੱਢੀ ਸਾਡੀ ਬਰਾਦਰੀ ਦੀ ਬੁੱਢੀ ਨਾ ਉਹ ਬਿਮਾਰ ਪਈ, ਚੂਕਾ ਟੁੱਟ ਗਿਆ ਉਹਦਾ। ਤੇ ਉਹ ਪਤਾ ਲੱਗਾ ਜਦੋਂ ਤੇ ਮੈਂ ਪਤਾ ਲੱਗਾ ਵੀ 4 ਮਹੀਨੇ ਅੰਦਰ ਪਏ ਨੇ, ਤੇ ਮੈਨੂੰ ਮਤਲਬ ਬੜਾ ਆਇਆ ਇਸ ਗੱਲ ਨੂੰ ਵੀ ਮੈਂ ਯਾਰ 4 ਮਹੀਨੇ ਫਿਰ ਅਸੀਂ ਨਾ ਅਸੀਂ ਬੰਦੇ ਦੋ ਕੁ ਜਣ ਨਾਲ ਲੈ ਕੇ ਤੇ ਐਮਐਲਏ ਸਾਹਿਬ ਕੋਲ ਗਏ, ਜੋਗਿੰਦਰਪਾਲ ਕੋਲ ਗਏ। ਉਹਨਾਂ ਆਖਿਆ ਕੋਈ ਗੱਲ ਨਹੀਂ, ਉਹਨਾਂ ਨੇ ਆਉਣ ਲੱਗ ਤੇ ਉਹਨਾਂ ਨੇ ਮਦਦ ਕੀਤੀ ਇਹਦੀ ਬੁੱਢੀ ਦੀ, ਇਹਦੀ ਬੁੱਢੀ ਦੇ ਵਿਚਾਰੀ ਦੇ ਅੰਦਰ ਹੀ ਪੈਰ ਮੱਚ ਗਏ।
ਅੱਜ ਹਸਪੀਟਲ ਆਏ ਸੀਗੇ ਕਿ ਮਾਲੀ ਸਹਾਇਤਾ ਕਰਕੇ ਗਏ?
ਅੱਜ ਹਸਪੀਟਲ ਆਏ ਤੇ ਉਹਨਾਂ ਨੂੰ ਪੈਸੇ ਦੇ ਕੇ ਹੁਣ ਉਹਨਾਂ ਦਾ ਇਲਾਜ ਹੋਇਆ।
ਅੱਜ ਇੱਕ
ਅੱਜ ਡਾਕਟਰ ਸਾਹਿਬ ਦੇ ਹਸਪੀਟਲ, ਐਸਕੇਆਰ ਕ੍ਰਿਸ਼ਨ ਕੁਮਾਰ ਦੇ ਹਸਪੀਟਲ 'ਚ ਆਇਆ। ਮੇਰੇ ਭੋਏ ਤੋਂ ਇੱਕ ਲੇਡੀ ਸੀ ਜਿਹਦਾ ਕੋਈ ਧੀ ਨਹੀਂ, ਪੁੱਤਰ ਨਹੀਂ, ਇਕੱਲੀ ਇਕੱਲੀ ਰਹਿ ਰਹੀ ਸੀ, ਆਸ਼ਾ ਰਾਣੀ। ਉਹ ਵਿਚਾਰੀ ਪਰਸੋਂ ਡਿੱਗਣ ਨਾਲ ਉਹਦਾ ਚੂਕਣਾ ਫ੍ਰੈਕਚਰ ਹੋ ਗਿਆ ਤੇ ਕੱਲ੍ਹ ਫਿਰ ਡਾਕਟਰ ਸਾਹਿਬ ਕੋਲ ਐਡਮਿਟ ਕਰਾਇਆ। ਡਾਕਟਰ ਸਾਹਿਬ ਨੇ ਦੱਸਿਆ ਵੀ ਇਹਨਾਂ ਤੇ ਕੋਈ ਖਰਚਾ ਤੇ ਆਉਣਾ ਹੀ ਆ ਚੂਲਾ ਬਦਲਣ ਲਈ। ਤੇ ਫਿਰ ਡਾਕਟਰ ਸਾਹਿਬ ਨੂੰ ਕਿਹਾ ਮੈਂ, ਡਾਕਟਰ ਸਾਹਿਬ ਗਰੀਬਣੀ ਹੈ, ਤੁਸੀਂ ਵੀ ਮਦਦ ਕਰੋ ਤੇ ਕੁਛ ਮੈਂ ਵੀ ਮਦਦ ਕਰ ਦੇਣਾ। ਤਾਂ ਇਸ ਕਰਕੇ ਆਇਆ, ਡਾਕਟਰ ਸਾਹਿਬ ਦੀ ਵਾਈਫ ਸਾਡੇ ਨਾਲ ਹੈ।
ਉਹ ਮਰੀਜ਼ ਨੂੰ ਵੀ ਦੇਖ ਕੇ ਆਇਆ, ਅੱਗੇ ਆਪਰੇਟ ਕਰਨਾ ਸੀ ਤੇ ਕਿਸੇ ਵਜ੍ਹਾ ਕਰਕੇ ਉਹਨੂੰ, ਮਰੀਜ਼ ਨੂੰ ਕੋਈ ਖਾਂਸੀ ਜਿਹੀ ਆ ਗਈ ਤੇ ਡਾਕਟਰ ਸਾਹਿਬ ਨੇ ਕਿਹਾ ਵੀ ਇਹਦਾ ਹੋਰ ਇੱਕ ਟੈਸਟ ਲੈਣੇ ਪੈਣਾ ਤੇ ਅੱਜ ਨਹੀਂ ਆਪਰੇਟ ਕਰਦੇ, ਕੱਲ੍ਹ ਕਰ ਦਿਆਂਗੇ। ਤੇ ਮੈਂ ਡਾਕਟਰ ਸਾਹਿਬ ਦਾ ਬੜਾ ਆਭਾਰੀ ਹਾਂ ਔਰ ਸਾਡੇ ਸਮਾਜ ਦੇ ਵਿੱਚੋਂ ਡਾਕਟਰ ਕ੍ਰਿਸ਼ਨ ਕੁਮਾਰ ਏਡੇ ਅੱਛੇ ਔਰ ਮਾਂ ਬਾਪ ਦੀ ਮਤਲਬ ਤਪੱਸਿਆ ਦੇ ਨਾਲ ਡਾਕਟਰ ਬਣਨਾ ਕੋਈ ਖਾਲਾ ਜੀ ਦਾ ਬਾੜਾ ਨਹੀਂ। ਉਹ ਡਾਕਟਰ ਬਣ ਕੇ ਗਰੀਬ ਲੋਕਾਂ ਦੀ ਬਹੁਤ ਸੇਵਾ ਕਰ ਰਹੇ ਆ ਔਰ ਗਰੀਬ ਜਿਹੜੇ ਦਲਿਤ ਲੋਕੀ ਆ, ਉਹਨਾਂ ਲੋਕਾਂ ਦਾ, ਮਤਲਬ ਦਲਿਤ ਦੀ ਗੱਲ ਨਹੀਂ ਹੈਗੀ, ਕੋਈ ਜਨਰਲ ਕੈਟਾਗਰੀ ਦੇ ਵੀ ਗਰੀਬ ਹੋ ਸਕਦਾ ਹੈ, ਮਤਲਬ ਸਾਰੇ ਲੋਕਾਂ ਦੀ ਉਹ ਬੜੀ ਮਨੋਂ ਜਿਹੜੀ ਸੇਵਾ ਕਰਦੇ ਆ। ਜਿਸ ਤਰ੍ਹਾਂ ਹੁਣ ਉੱਥੇ ਚੈਰੀਟੇਬਲ ਹਸਪੀਟਲ ਖੁੱਲ੍ਹਿਆ ਹੈ, ਸੁਜਾਨਪੁਰ ਔਰ ਸਰਨੇ ਦੇ ਮਲਕਪੁਰ ਦੇ ਗੱਭੇ, ਉੱਥੇ ਵੀ ਟਾਈਮ ਰੱਖਿਆ ਹੈ। ਉਹ ਬਹੁਤ ਵੱਡਾ ਉੱਥੇ ਵੀ ਹਸਪੀਟਲ ਬਣਾਇਆ ਨਾ।
ਤੁਹਾਡੇ ਵੱਲੋਂ ਵੀ ਮਾਲੀ ਸਹਾਇਤਾ ਕੀਤੀ ਗਈ ਮਾਈ ਦੀ?
ਦੇਖੋ, ਮੈਂ ਤੇ ਇੱਕ ਸਾਬਕਾ ਵਿਧਾਇਕ ਮੇਰੇ ਹਲਕੇ ਦੇ, ਮੈਂ ਤੇ ਚਲਿਆ ਰਹਿੰਦਾ। ਮੈਂ ਵੀ ਡਾਕਟਰ ਸਾਹਿਬ ਨੂੰ ਕਿਹਾ ਵੀ ਇੰਨਾ ਕੁ ਖਰਚਾ ਆਉਣਾ ਹੈ, ਤੇ ਫਿਰ ਡਾਕਟਰ ਸਾਹਿਬ ਨੂੰ ਕਿਹਾ ਵੀ ਕੁਛ ਤੁਸੀਂ ਕਰ ਲਓ, ਕੁਛ ਮੈਂ ਕਰ ਲੈਂਦਾ। ਤੇ ਡਾਕਟਰ ਸਾਹਿਬ ਬਹੁਤ ਅੱਛੇ ਨੇ, ਵਧੀਆ ਬੰਦੇ ਆ। ਉਹਨਾਂ ਚਲੋ, ਉਹਨਾਂ ਕਿਹਾ ਚੱਲ ਠੀਕ ਹੈ ਯਾਰ, ਕਰ ਲੈਂਦੇ ਹਾਂ। ਤੇ ਫਿਰ ਜਿੰਨਾ ਕੁ ਮੇਰਾ ਬਣਦਾ ਮੈਂ ਵੀ ਦੇ ਆਇਆ ਉਹਨੂੰ। ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ ਕਿ ਬਾਬੇ ਨਾਨਕ ਦੀ ਡਾਕਟਰ ਸਾਹਿਬ ਦੇ ਉੱਤੇ, ਉਹਨਾਂ ਦੇ ਪਰਿਵਾਰ ਉੱਤੇ ਹੱਥ ਭਰਿਆ, ਮਿਹਰ ਭਰਿਆ ਹੱਥ ਰਵੇ, ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ, ਮੇਰੀ ਕਾਮਨਾ। ਬਹੁਤ ਬਹੁਤ ਡਾਕਟਰ ਸਾਹਿਬ ਦਾ thanks, ਔਰ ਤੁਸੀਂ ਚੈਨਲ ਆਏ ਹੋ, ਤੁਹਾਡਾ ਵੀ ਸਾਰਿਆਂ ਦਾ thanks. ਜੈ ਹਿੰਦ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।